ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਨਾਲ ਰਿਲੇਟਡ ਕੋਈ ਵੀ ਅਪਡੇਟ ਆਉਂਦਾ, ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ। ਅੱਜ ਇੱਕ ਬਿੱਗ ਅਪਡੇਟ ਆਇਆ ਵਾ, ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਸਪੈਸ਼ਲ ਜਿਹੜਾ ਅਪਡੇਟ ਟੀਚਰਾਂ ਵਾਸਤੇ, ਠੀਕ ਹੈ ਨਾ ਜੀ, ਬਹੁਤ ਵੱਡਾ ਅਪਡੇਟ ਹੈ, ਠੀਕ ਹੈ। ਇਸ ਅਪਡੇਟ ਦਾ ਸਭ ਨੂੰ ਫਾਇਦਾ ਚੁੱਕਣਾ ਚਾਹੀਦਾ ਵਾ। ਕੀ ਅਪਡੇਟ ਆਇਆ ਹੈਗਾ ਜੀ? ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ, ਠੀਕ ਹੈ ਜੀ, ਪੰਜਾਬ ਦੇ ਵਿੱਚ ਆਈ ਹੈ। ਦੋ ਨੋਟੀਫਿਕੇਸ਼ਨ ਜਾਰੀ ਹੋਏ ਨੇ। ETT teacher ਜੀ, ਮਤਲਬ ਕਿ ਪ੍ਰਾਇਮਰੀ ਟੀਚਰ, 393 ਪੋਸਟਾਂ। ਮਾਸਟਰ ਕੇਡਰ, ਠੀਕ ਹੈ, ਬੀਐਡ ਟੀਚਰ, 332 ਪੋਸਟਾਂ। ਇਹਨਾਂ ਪੋਸਟਾਂ ਦੀ ਪੂਰੀ ਜਾਣਕਾਰੀ ਕਿਵੇਂ ਫਿਲ ਕਰਨਾ ਦਿੱਤੀ ਜਾਊਗੀ ਤੁਹਾਨੂੰ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਜੋ ਕਿ ਤੁਸੀਂ ਲਾਸਟ ਤੱਕ ਵਿਜ਼ਿਟ ਕਰੋ। 2 ਮਿੰਟ। ਲੋ ਜੀ, ਤੁਹਾਨੂੰ ਇਹਨਾਂ ਨੋਟੀਫਿਕੇਸ਼ਨ ਤੇ ਲੈ ਕੇ ਆ ਚੁੱਕੇ ਹਾਂ। ਸਭ ਤੋਂ ਪਹਿਲਾਂ ਜੀ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਪੰਜਾਬ ਹੈ ਜੀ, ਠੀਕ ਹੈ ਜੀ। ਆ ਇਹਨਾਂ ਨੇ ਆਪਦੇ ਕੀਤੇ ਨੇ ਦੋ ਮੋਬਾਈਲ ਨੰਬਰ ਜਾਰੀ। ਐਸ.ਏ.ਐਸ. ਨਗਰ ਨਿਯੁਕਤੀ ਪੱਤਰ। ਇਹਨਾਂ ਨੇ ਕੀ ਲਿਖਿਆ ਜੀ? ਸਿੱਖਿਆ ਵਿਭਾਗ ਭਰਤੀ। ਕਿੰਨੀਆਂ ਪੋਸਟਾਂ ਨੇ? 393 ਪੋਸਟਾਂ। ਸਪੈਸ਼ਲ ਐਜੂਕੇਸ਼ਨ ਟੀਚਰ, ਮਤਲਬ ਕਿ ਪ੍ਰਾਇਮਰੀ ਟੀਚਰ, ਠੀਕ ਹੈ ਜੀ। ਇਹਨਾਂ ਦੀ ਭਰਤੀ ਕਰਨ ਲਈ ਯੋਗ ਉਮੀਦਵਾਰ। ਹੁਣ ਯੋਗ ਉਮੀਦਵਾਰ ਕਿਹੜੇ ਨੇ? ਜਿਨ੍ਹਾਂ ਕੋਲ Pstet 1 clear ਹੋਣਾ ਜ਼ਰੂਰੀ ਹੈ। ਕਿਹੜਾ ਕਲੀਅਰ ਹੋਣਾ ਜ਼ਰੂਰੀ ਹੈ ਜੀ? Pstet 1 ਤੇ ETT ਉਹਦੀ ਕਲੀਅਰ ਹੋਵੇ, ਠੀਕ ਹੈ। ਤੇ ਇਸ ਅਸਾਮੀਆਂ ਲਈ ਸ਼ਰਤਾਂ ਦਫ਼ਤਰ ਦੀ ਇਹਨਾਂ ਕਿ ਵੈਬਸਾਈਟ ਤੇ ਹੋਣਗੀਆਂ, ਜਿਹੜੇ ਕਿ ਹਲੇ ਇਹਨਾਂ ਨੇ ਮਤਲਬ ਕਿ ਨਹੀਂ ਪਾਈਆਂ, ਪਾਉਣਗੇ ਜੀ। ਕਦੋਂ ਪਾਉਣਗੇ ਇਹ? 5-7 ਦਿਨਾਂ ਤੱਕ ਪਾ ਸਕਦੇ ਨੇ। ਬਾਕੀ 21.07.2025 ਤੋਂ ਇਹ ਅਪਲਾਈ ਹੋਣੇ ਸਟਾਰਟ ਹੋ ਜਾਣਗੇ। ਇਹ ਜਿੰਨੇ ਮੇਰੇ ਭੈਣ ਭਰਾ ਨੇ, ਜਦੋਂ ਅਪਲਾਈ ਹੋਣੇ ਸਟਾਰਟ ਹੋਣਗੇ, ਉਦੋਂ ਵੀ ਪੂਰੀ ਵੀਡੀਓ ਪਾਵਾਂਗੇ ਅਸੀਂ, ਪੂਰਾ ਡੈਫੀਨੇਸ਼ਨ ਪੂਰੀ ਕਰਕੇ ਪਾਵਾਂਗੇ, ਠੀਕ ਹੈ ਜੀ। ਹੁਣ ਚੱਲਦੇ ਆ ਨੈਕਸਟ ਨੋਟੀਫਿਕੇਸ਼ਨ ਤੇ। ਇਹ ਹੈਗੇ ਨੇ BEd teacher, special educated teacher, ਜਿਹਨੂੰ ਕਿਹਾ ਜਾਂਦਾ ਮਾਸਟਰ ਕੇਡਰ। ਕਿੰਨੀਆਂ ਪੋਸਟਾਂ ਨੇ? 332 ਪੋਸਟਾਂ ਨੇ ਜੀ, ਠੀਕ ਹੈ ਜੀ। ਇਹਦੇ ਵਾਸਤੇ ਇੱਕ ਗੱਲ ਹੋਰ ਦੱਸ ਦਈਏ, Pstet 2 ਹੋਣਾ, ਕਲੀਅਰ ਹੋਣਾ ਜ਼ਰੂਰੀ ਹੈ, ਪਹਿਲੀ ਗੱਲ। ਸੈਕਿੰਡ ਗੱਲ, ਜਿਹੜੀ BA ਦੀ ਗੱਲ ਕਰਦੇ ਸੀ, SC caste ਵਾਲਿਆਂ ਵਾਸਤੇ ਗੱਲ ਸਾਰੀ ਧਿਆਨ ਨਾਲ ਸੁਣੀ ਜਾਵੇ ਇਹ ਗੱਲ ਨੂੰ। ਜਿਨ੍ਹਾਂ ਦੀ ਹੈਗੀ ਹੈ SC caste, ਉਹਨਾਂ ਨੂੰ BA ਦੇ ਵਿੱਚੋਂ 50% ਤੇ ਜਿਹੜੀ ਹੈਗੀ ਜਨਰਲ ਕਾਸਟ ਹੈਗੀ ਹੈ, ਉਹਨਾਂ ਨੂੰ 55% ਨੰਬਰ ਹੋਣੇ ਜ਼ਰੂਰੀ ਨੇ। ਪਹਿਲਾਂ ਨੇ ਸਾਰੇ ਲਈ 55 ਰੱਖੀ ਸੀ, ਹੁਣ ਇਹਨਾਂ ਨੇ 5% ਜੋ SC ਨੂੰ ਲੈਸ ਕਰਤੀ, ਗੱਲ ਦਾ ਧਿਆਨ ਰੱਖਿਆ ਜਾਵੇ, ਠੀਕ ਹੈ ਜੀ। ਤੇ ਇਹਨਾਂ ਨੇ ਕੀ ਬੋਲਿਆ? ਜਿਹੜੇ ਯੋਗ ਉਮੀਦਵਾਰ ਨੇ, ਯੋਗ ਉਮੀਦਵਾਰ ਕੋਲ ਕੀ ਹੋਣਾ ਜ਼ਰੂਰੀ ਹੈ? BEd clear ਹੋਣੀ ਜ਼ਰੂਰੀ ਹੈ, ਠੀਕ ਹੈ ਜੀ। ਇਹਨਾਂ ਜਿਹੜੇ ਅਸਾਮੀਆਂ ਨੇ, ਦੱਸਿਆ ਇਹਨਾਂ ਦਾ ਲਿੰਕ ਦਿੱਤਾ, ਜਿਹੜਾ ਡਿਸਕ੍ਰਿਪਸ਼ਨ ਦੇਖਣ ਨੂੰ ਮਿਲ ਵੀ ਜਾਊਗਾ। ਹਾਲੇ ਕੋਈ ਅਪਡੇਟ ਪਾਇਆ ਨਹੀਂ, ਬਟ 5-7 ਦਿਨਾਂ ਤੱਕ ਅਪਡੇਟ ਪਾ ਸਕਦੇ ਨੇ ਤੇ ਬਾਕੀ 21/7/2025 ਤੋਂ ਅਪਲਾਈ ਹੋਣਾ ਸਟਾਰਟ ਹੋ ਜਾਊਗਾ, ਠੀਕ ਹੈ ਜੀ। ਹੁਣ ਮੇਨ ਗੱਲ ਤੇ ਚੱਲਦੇ ਹਾਂ ਕਿ ਜਿਹੜੇ ਇਹ ਪੇਪਰ ਹੋਣਗੇ, ਇਹਨਾਂ ਦੀ ਤਿਆਰੀ ਆਪਾਂ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਆਫ ਕੋਸਟ ਕਰਾਉਣੇ ਤੇ ਪੂਰੀ ਡੀਪਲੀ ਕਰਾਉਣੇ ਆ। ਕਾਹਦੀ ਕਰਾਉਣੇ ਜੀ? Punjabi Master Cadre, ਠੀਕ ਹੈ ਜੀ। ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਲਿੰਕ ਪਾਏ ਹੋਣਗੇ, ਠੀਕ ਹੈ। ਬਾਕੀ ਆਪਣੇ ਚੈਨਲ ਤੇ ਇੱਕ ਪਲੇਲਿਸਟ ਬਣੀ ਹੋਈ ਹੈ ਤੇ 25 ਤੋਂ 24 24 ਵੀਡੀਓ ਪਾਈਆਂ ਹੋਈਆਂ ਨੇ। ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਵਿਜ਼ਿਟ ਕਰੋ, ਦੇਖੋਗੇ ਕਲਾਸਾਂ ਲੈਵਲ ਜੋ ਕਿ ਬਹੁਤ ਜ਼ਿਆਦਾ ਹਾਈ ਹੈ। ਪਹਿਲਾਂ ਅਸੀਂ ਕਲਾਸਾਂ ਵਿੱਚੋਂ ਵਿੱਚ ਦੀ ਪਾਉਂਦੇ ਸੀ, ਕਾਰਨ ਸੀਗਾ ਕਿਉਂਕਿ ਮਾਸਟਰ ਕੇਡਰ ਇਹਨਾਂ ਨੇ ਹਲੇ ਕੋਈ ਗੱਲਬਾਤ ਕੀਤੀ ਨਹੀਂ ਸੀਗੀ।
ਪਰ ਹੁਣ ਜਿਵੇਂ ਮਾਸਟਰ ਕੇਡਰ ਦੀ ਗੱਲਬਾਤ ਹੋ ਗਈ, ਆਪਣੇ ਕਲਾਸਾਂ ਜੋ ਕਿ ਹੈਗੇ ਸਾਨੂੰ 2 ਤੋਂ 3 ਦਿਨਾਂ ਬਾਅਦ ਤੇ ਸਵੇਰ ਡੇਲੀ 11 ਵਜੇ ਦੇਖਣ ਨੂੰ ਮਿਲਿਆ ਕਰਨਗੀਆਂ। ਠੀਕ ਹੈ, ਜੇ ਗੱਲ ਦਾ ਧਿਆਨ ਰੱਖਿਆ ਜਾਵੇ, ਮਿਲਿਆ ਕਰਨਗੀਆਂ ਸਵੇਰ ਡੇਲੀ 11 ਵਜੇ। ਬਾਕੀ ਜੇ ਅਪਡੇਟ ਸਾਡਾ ਵਧੀਆ ਲੱਗੇ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ @ਐਜੂਕੇਟਰ ਚੈਨਲ ਜੁੜੇ ਰਹੋ। ਜਿਹੜੇ ਮੁੰਡੇ ਕੁੜੀਆਂ ਨਵੇਂ ਆਏ ਨੇ ਚੈਨਲ ਤੇ, ਠੀਕ ਹੈ, ਜਿਨ੍ਹਾਂ ਨੇ ਆਪਣੇ Pstet ਦੀ ਜਾਂ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰਨੀ, ਉਹ ਵੀ ਜ਼ਰੂਰ ਆਪਣੇ ਚੈਨਲ ਨੂੰ, ਠੀਕ ਹੈ, ਬੈਲ ਆਈਕਨ ਬਟਨ ਆਲ ਔਨ ਕਰ ਸਬਸਕ੍ਰਾਈਬ ਕਰ ਲੈਣ। ਤੇ ਬਾਕੀ ਜਿਨ੍ਹਾਂ ਨਿਊਜ਼ ਦਾ ਅਪਡੇਟ ਲੈਣਾ ਵਾ, ਕਿਹੜੀ ਕਿਹੜੀ ਜੋਬ ਵੈਕੈਂਸੀ ਜਾ ਰਹੀ ਨੇ, ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਕਰ ਲੈਣ ਆਲ ਨੂੰ ਔਨ। ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ @ਐਜੂਕੇਟਰ ਚੈਨਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.